600 ਕਰੋੜ ਰੁਪਈਆ ਨਾਲਾ ਸਾਫ਼ ਕਰਨ ਲਈ ਇਹਨਾਂ ਨੇ ਲਿਆ।
ਮੁੱਦੇ ਪਹਿਲ ਦੇ ਆਧਾਰ ਤੇ ਤੁਸੀਂ ਹੱਲ ਕਰਾਓਗੇ?
ਤੇ ਦੱਸੋ ਵੀ ਨਾਲਾ ਕਿੰਨਾ ਕੁ ਸਾਫ਼ ਹੋਇਆ? ਨਾਲ ਸਿਕਿਉਰਿਟੀ ਦੇ ਨੇ, ਜਿਹੜੀ ਕਿ ਅੱਜ ਕੱਲ੍ਹ ਬਹੁਤ ਜ਼ਰੂਰੀ ਹੈ।
ਗੱਲ ਕੀਤੀ ਜਾਊਗੀ ਨਗਰ ਨਿਗਮ ਚੁਣਾਵ ਦੀ।
ਤੇ ਬੱਚਿਆਂ ਦਾ ਫਿਊਚਰ ਖਰਾਬ ਕੀਤਾ ਜਾ ਰਿਹਾ। ਸਹੀ ਕਿਵੇਂ ਪਾਰਟੀਆਂ ਬਦਲ ਰਹੇ ਨੇ। 3 ਸਾਲ ਹੋ ਗਏ ਨੇ ਇਹ ਸਰਕਾਰ ਬਣੀ ਨੂੰ।
ਨੰਬਰ 66 ਤੋਂ ਪਵਨ ਸ਼ਰਮਾ ਜੀ ਆਪਣੀ ਦਾਅਵੇਦਾਰੀ ਤੇ ਐਜੂਕੇਸ਼ਨ ਲਈ ਤਾਂ ਆਮ ਆਦਮੀ ਪਾਰਟੀ ਬਹੁਤ ਵਧੀਆ ਉਪਰਾਲੇ ਕਰ ਰਹੀ ਹੈ।
ਸਾਰੇ ਲੋਕ ਜਾ ਰਹੇ ਨੇ ਨਾਲਾ ਬੰਦ ਕਰਨ ਲਈ। ਸੀਵਰੇਜ ਸਾਫ਼ ਕਰਾਤਾ, ਇੰਨੇ 'ਚ ਹੀ ਲੋਕ ਖੁਸ਼ ਹੋ ਜਾਂਦੇ ਨੇ। ਸਾਡਾ ਗਲੀਆਂ ਨਾਲੀਆਂ ਤੱਕ ਹੀ ਸੀਮਤ ਰੱਖਿਆ।
ਜੁੜੇ ਰਹੋ khabar daily plus ਦੇ ਨਾਲ, ਸਿਰਫ ਖਬਰ ਨਹੀਂ, ਤੁਹਾਡੀ ਆਵਾਜ਼।
ਤੁਸੀਂ ਦੇਖ ਰਹੇ ਹੋ khabar daily plus ਤੇ ਮੈਂ ਤੁਹਾਡੇ ਨਾਲ ਗੋਵਿੰਦ। ਗੱਲ ਕੀਤੀ ਜਾਊਗੀ ਨਗਰ ਨਿਗਮ ਚੁਣਾਵ ਦੀ। ਨਗਰ ਨਿਗਮ ਇਲੈਕਸ਼ਨ ਬਹੁਤ ਹੀ ਨੇੜੇ ਆਇਆ, ਇਹਦੀਆਂ ਡੇਟਾਂ ਵੀ ਕੁਝ ਹੀ ਦਿਨਾਂ ਦੇ ਵਿੱਚ ਅਨਾਉਂਸਮੈਂਟ ਹੋਣ ਵਾਲੀਆਂ ਨੇ। ਇਸੇ ਮੁੱਦੇ ਤੇ ਗੱਲਬਾਤ ਕਰਨ ਨੂੰ ਸਾਡੇ ਨਾਲ ਮੌਜੂਦ ਨੇ ਪਵਨ ਸ਼ਰਮਾ ਜੀ, ਜੋ ਕਿ ਵਾਰਡ ਨੰਬਰ 66 ਤੋਂ ਪਵਨ ਸ਼ਰਮਾ ਜੀ ਆਪਣੀ ਦਾਅਵੇਦਾਰੀ ਠੋਕ ਰਹੇ ਆਜ਼ਾਦ ਦੇ ਤੌਰ ਤੇ। ਇਹਨਾਂ ਨਾਲ ਗੱਲਬਾਤ ਕਰਾਂਗੇ ਤੇ ਜਾਣਨ ਦੀ ਕੋਸ਼ਿਸ਼ ਕਰਾਂਗੇ ਤੁਹਾਡੇ ਵਾਰਡ ਦੇ ਕੀ ਕੀ ਮੁੱਦੇ ਹੋਣ ਵਾਲੇ ਨੇ ਤੇ ਕਿਹੜੇ ਮੁੱਦੇ ਪਹਿਲ ਦੇ ਆਧਾਰ ਤੇ ਤੁਸੀਂ ਹੱਲ ਕਰਾਓਗੇ ਜਿੱਤਣ ਤੋਂ ਬਾਅਦ। ਤੇ ਸ਼ਰਮਾ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਧੰਨਵਾਦ ਜੀ, ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਇਸ ਸਾਡਾ ਪਹਿਲਾ ਵਾਰਡ ਨੰਬਰ 79 ਸੀ, ਹੁਣ ਨਵੀਂ ਵਾਰਡਬੰਦੀ ਨਾਲ ਵਾਰਡ 66 ਹੋ ਗਿਆ। ਇਸ ਦੇ ਵਿੱਚ ਜਿਹੜੇ ਮੁੱਦੇ ਨੇ, ਇਹ ਡਿਵੈਲਪਮੈਂਟ ਦੇ ਮੁੱਦੇ ਨੇ, ਇਲੈਕਟ੍ਰੀਸਿਟੀ ਦੇ ਮੁੱਦੇ ਨੇ ਅਤੇ ਐਜੂਕੇਸ਼ਨ ਦੇ ਨੇ, ਹੈਲਥ ਦੇ ਨੇ ਮੁੱਦੇ ਅਤੇ ਇਨਸਿਕਿਉਰਿਟੀ ਦੇ ਨੇ, ਜਿਹੜੀ ਕਿ ਅੱਜ ਕੱਲ੍ਹ ਬਹੁਤ ਜ਼ਰੂਰੀ ਹੈ। ਅੱਜ ਕੱਲ੍ਹ ਸਾਰੇ ਪੰਜਾਬ ਦੇ ਵਿੱਚ ਹੀ ਇਸ ਤਰ੍ਹਾਂ ਦਾ ਮਾਹੌਲ ਚੱਲ ਰਿਹਾ, ਹਰ ਇੱਕ ਬੰਦਾ ਇਨਸਿਕਿਉਰ ਮਹਿਸੂਸ ਕਰ ਰਿਹਾ। ਅਤੇ ਜਦੋਂ ਦੀਆਂ ਇਹ ਸਰਕਾਰਾਂ ਬਣੀਆਂ ਨੇ, ਉਦੋਂ ਦਾ ਸਾਡੇ ਲੋਕਾਂ ਨੂੰ, ਆਮ ਲੋਕਾਂ ਨੂੰ ਗਲੀਆਂ ਨਾਲੀਆਂ ਤੱਕ ਹੀ ਸੀਮਤ ਰੱਖਿਆ। 75 ਸਾਲਾਂ ਤੋਂ ਸਾਨੂੰ ਇਸ ਚੀਜ਼ਾਂ ਤੋਂ, ਇਹਨਾਂ ਚੀਜ਼ਾਂ ਤੋਂ ਹੀ ਉੱਪਰ ਨਹੀਂ ਉੱਠਣ ਨਹੀਂ ਦਿੱਤਾ। ਜੇ ਕੋਈ ਬੰਦਾ ਆਵਾਜ਼ ਉਠਾਉਂਦਾ, ਉਹਨੂੰ ਫ੍ਰੀ ਬਿਜਲੀ ਦੇ ਦਿਓ, ਉਹਨੂੰ ਫ੍ਰੀ ਰਾਸ਼ਨ ਦੇ ਦਿਓ। ਸਾਡੀ ਇਹ ਲੋਕਾਂ ਨੂੰ ਸੋਚ ਹੀ ਨਹੀਂ ਪੈਦਾ ਹੋਣ ਦਿੰਦੇ ਵੀ ਸਾਡੀ ਸਿਹਤ ਸਹੂਲਤਾਂ ਕਿੱਥੇ ਨੇ, ਸਾਡੀ ਐਜੂਕੇਸ਼ਨ ਕਿੱਥੇ ਹੈ, ਸਾਡੇ ਬੱਚਿਆਂ ਦਾ ਭਵਿੱਖ ਕਿੱਥੇ ਹੈ, ਸਾਡਾ ਵਾਤਾਵਰਨ ਕਿੱਥੇ ਹੈ। ਮੇਨ ਤਾਂ ਜਿਹੜੀ ਚੀਜ਼ ਆ, ਜਿਹੜੀ ਅੱਜ ਦੇ ਸਮੇਂ ਦੇ ਵਿੱਚ ਸਭ ਨੂੰ ਜ਼ਰੂਰਤ ਹੈ, ਸਾਫ਼ ਹਵਾ ਪਾਣੀ ਦੀ ਜ਼ਰੂਰਤ ਹੈ। ਸਾਫ਼ ਜਿਹੜੀਆਂ ਮਿਲਾਵਟੀ ਚੀਜ਼ਾਂ ਅੱਜ ਕੱਲ੍ਹ ਵਿਕ ਰਹੀਆਂ ਨੇ, ਉਹ ਸਾਫ਼ ਮਿਲਣੀਆਂ ਚਾਹੀਦੀਆਂ ਨੇ। ਤੁਸੀਂ ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਦੇਖ ਲਓ, ਜਿੱਥੇ ਮਰਜ਼ੀ ਦੇਖ ਲਓ, ਧੂੜ ਹੀ ਧੂੜ, ਪੋਲਿਊਸ਼ਨ ਹੀ ਪੋਲਿਊਸ਼ਨ ਉੱਡਦਾ।
ਗਲੀਆਂ ਸੜਕਾਂ ਦੇ ਉੱਤੇ ਚੀਜ਼ਾਂ ਵਿਕਦੀਆਂ ਨੇ, ਡਾਕਟਰ ਜਿਹੜੇ ਨੇ, ਸਿਵਲ ਸਰਜਨ ਨੇ ਜਾਂ ਪ੍ਰਸ਼ਾਸਨਿਕ ਅਫਸਰ ਨੇ, ਉਹ ਅੱਖਾਂ ਬੰਦ ਕਰਕੇ ਬੈਠੇ ਨੇ ਵੀ ਅਸੀਂ ਇਹਨਾਂ ਚੀਜ਼ਾਂ 'ਤੇ ਵੀ ਕੰਮ ਕਰੀਏ, ਵੀ ਸਾਡੇ ਜਿਹੜੇ ਸਿਟੀਜ਼ਨ ਨੇ ਇੰਡੀਆ ਦੇ ਜਾਂ ਪੰਜਾਬ ਦੇ, ਇਹਨਾਂ ਨੂੰ ਸਾਫ਼ ਸੁਥਰੀਆਂ ਚੀਜ਼ਾਂ ਮਿਲਣ ਖਾਣ ਪੀਣ ਨੂੰ, ਖਾਣ ਪੀਣ ਵਾਲੀਆਂ, ਸਾਡੇ ਬੱਚਿਆਂ ਨੂੰ ਵਧੀਆ ਰੋਜ਼ਗਾਰ ਮਿਲੇ, ਐਜੂਕੇਸ਼ਨ ਵਧੀਆ ਮਿਲੇ, ਸਿਹਤ ਸਹੂਲਤਾਂ ਵਧੀਆ ਮਿਲਣ। ਇਸ ਪਾਸੇ ਨੂੰ ਕੋਈ ਤੁਰਦਾ ਹੀ ਨਹੀਂ। ਬਸ ਗਲੀਆਂ ਨਾਲੀਆਂ ਸੀਵਰੇਜ ਸਾਫ਼ ਕਰਾਤਾ, ਇੰਨੇ 'ਚ ਹੀ ਲੋਕ ਖੁਸ਼ ਹੋ ਜਾਂਦੇ ਨੇ, ਸਾਡਾ ਤਾਂ ਜੀ ਬੜਾ ਵਧੀਆ ਕੰਮ ਕੀਤਾ, ਸਾਨੂੰ ਚੈੱਕ ਦਵਾਤਾ ਜੀ ਉਹ ਫਲਾਨੇ ਦੇ 'ਚ, ਫਲਾਨੀ ਸਕੀਮ ਦੇ ਵਿੱਚ, ਸਾਡਾ ਤਾਂ ਕੌਂਸਲਰ ਬਹੁਤ ਵਧੀਆ ਜੀ। ਇਹ ਨਹੀਂ ਦੇਖਦੇ ਵੀ ਸਾਡੇ ਬੱਚਿਆਂ ਦਾ ਫਿਊਚਰ ਖਰਾਬ ਕੀਤਾ ਜਾ ਰਿਹਾ, ਸਾਡਾ ਫਿਊਚਰ ਖਰਾਬ ਕੀਤਾ ਜਾ ਰਿਹਾ।
ਵਾਰਡ ਵਾਸੀਆਂ ਵੱਲੋਂ ਕਿਸ ਤਰੀਕੇ ਦਾ ਹੁੰਗਾਰਾ ਮਿਲ ਰਿਹਾ ਤੁਹਾਨੂੰ?
ਵਾਰਡ ਵਾਸੀ ਬਹੁਤ ਇਸ ਗੱਲ 'ਤੇ ਹੁਣ ਅਵੇਅਰ ਹੋ ਚੁੱਕੇ ਨੇ। ਹੁਣ ਉਹ ਇਹ ਵੀ ਦੇਖਦੇ ਨੇ ਕਿ ਲੋਕ ਆਪਣੀ ਸੱਤਾ ਲੈਣ ਲਈ, ਕੁਰਸੀ ਦੇ ਹਾਸਲ ਕਰਨ ਲਈ ਕਿਵੇਂ ਪਾਰਟੀਆਂ ਬਦਲ ਰਹੇ ਨੇ, ਕਿਵੇਂ ਉਹ ਲੀਡਰ ਬਦਲ ਰਹੇ ਨੇ, ਕਿਵੇਂ ਉਹ ਮੁੱਦੇ ਚੇਂਜ ਕਰ ਰਹੇ ਨੇ, ਲੋਕਾਂ ਦਾ ਧਿਆਨ ਭਟਕਾਉਣ ਲਈ ਕਿ ਕੀ ਕੁਛ ਉਹ ਕਰ ਰਹੇ ਨੇ ਲੋਕ। ਲੇਕਿਨ ਲੋਕ ਹੁਣ ਸਮਝਦਾਰ ਹੋ ਗਏ ਨੇ। ਉਹ ਲਿਫਾਫੇਬਾਜ਼ੀ 'ਚ, ਮੁਫਤਖੋਰੀ ਦੇ ਵਿੱਚ ਇਹਨਾਂ ਦੀਆਂ ਜੋ ਵਾਅਦੇ, ਝੂਠੇ ਵਾਅਦੇ ਕਰਦੇ ਨੇ ਸਰਕਾਰਾਂ ਜਾਂ ਪਾਰਟੀਆਂ ਜਾਂ ਲੀਡਰ, ਉਹਨਾਂ ਵਿੱਚ ਮੇਰਾ ਖਿਆਲ ਤਾਂ ਨਹੀਂ ਆਉਣਗੇ ਜੇ ਸਮਝਦਾਰ ਹੋਣਗੇ ਤਾਂ।
2022 ਦੇ ਵਿੱਚ ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ, ਉਦੋਂ ਤੱਕ ਤੁਸੀਂ ਨਾਲ ਸੀ। ਇਹੋ ਜਿਹਾ ਕੀ ਭਾਨਾ ਵਿੱਚ ਹੋ ਗਿਆ ਕਿ ਤੁਹਾਨੂੰ ਪਾਰਟੀ ਛੱਡ ਕੇ ਅੱਜ ਆਜ਼ਾਦ ਮੈਦਾਨ ਦੇ ਵਿੱਚ ਆਉਣਾ ਪੈ ਰਿਹਾ?
ਦੇਖੋ ਜੀ, ਜਿਹੜਾ ਤਾਂ ਸੱਚਾ ਬੰਦਾ, ਜਿਹਦੀ ਜ਼ਮੀਰ ਜਾਗਦੀ ਆ, ਉਹ ਤਾਂ ਇਹਨਾਂ ਨੇ ਕਿਹਾ ਸੀਗਾ ਵੀ ਅਸੀਂ ਸਾਡੇ ਜਿਹੜੇ ਸ਼ਹੀਦ ਨੇ, ਅਸੀਂ ਉਹਨਾਂ ਦੇ ਸੁਪਨਿਆਂ ਦਾ ਭਾਰਤ ਖੜ੍ਹਾ ਕਰਾਂਗੇ, ਪੰਜਾਬ ਬਣਾਵਾਂਗੇ, ਜਿੱਥੇ ਕਿਸੇ ਨਾਲ ਵੀ ਕੋਈ ਵਿਤਕਰਾ ਨਹੀਂ ਹੋਊਗਾ, ਸਭ ਨੂੰ ਸਭ ਸਹੂਲਤਾਂ ਮਿਲਣਗੀਆਂ। ਲੇਕਿਨ ਅਸੀਂ ਦੇਖਿਆ ਕਿ ਉਸ ਤੋਂ ਵੀ ਹਾਲਾਤ ਜਿਹੜੇ ਨੇ ਬਦ ਤੋਂ ਬਦਤਰ ਹੋ ਗਏ ਨੇ। ਕਿਤੇ ਕਿਸੇ ਦੀ ਕੋਈ ਸੁਣਵਾਈ ਨਹੀਂ ਹੋ ਰਹੀ, ਕਿਤੇ ਕਰਪਸ਼ਨ ਖਤਮ ਨਹੀਂ ਹੋ ਰਹੀ। ਕਿੱਥੇ ਕਰਪਸ਼ਨ ਖਤਮ ਹੋਈ ਆ? ਕਿੱਥੇ ਚਿੱਟਾ ਖਤਮ ਹੋਇਆ? ਕਿੱਥੇ ਰੇਤਾ ਸਸਤਾ ਮਿਲਿਆ? ਕਿੱਥੇ ਲੋਕਾਂ ਨੂੰ 1000 ਰੁਪਈਆ ਮਿਲਿਆ? ਕਿੱਥੇ ਲੋਕਾਂ ਨੂੰ ਸਿਹਤ ਸਹੂਲਤਾਂ ਕਿੱਥੇ ਨੇ ਸਾਡੀਆਂ? ਸਾਨੂੰ ਦੱਸੋ ਤਾਂ ਸਹੀ, ਸਾਡੀਆਂ ਸਿੱਖਿਆ ਕਿੱਥੇ ਆ ਸਾਡੇ ਬੱਚਿਆਂ ਦੀ? ਸਾਡੇ ਰੋਜ਼ਗਾਰ ਕਿੱਥੇ ਆ? ਸਾਡਾ ਜਿਹੜਾ ਬੇਰੋਜ਼ਗਾਰਾਂ ਨੂੰ ਭੱਤਾ ਮਿਲਣਾ ਸੀ, ਉਹ ਕਿੱਥੇ ਆ? ਸਾਡੇ ਟੀਚਰ, ਸਾਡੇ ਮੁਲਾਜ਼ਮ ਭਰਤੀ ਕਰਨੇ ਸੀਗੇ, ਪੱਕੇ ਕਰਨੇ ਸੀਗੇ, ਉਹ ਕਿੱਥੇ ਆ? 3 ਸਾਲ ਹੋ ਗਏ ਨੇ ਇਹ ਸਰਕਾਰ ਬਣੀ ਨੂੰ, ਹਜੇ ਤੱਕ ਕੋਈ ਵੀ ਮਸਲਾ ਹੱਲ ਨਹੀਂ ਹੋਇਆ ਜਿਹੜਾ ਕਿ ਜੈਨੂਅਨਲੀ ਹੋਣਾ ਚਾਹੀਦਾ। ਜੋ ਇਹਨਾਂ ਨੇ ਖੁਦ ਨੇ ਵਾਅਦੇ ਕੀਤੇ ਸੀ ਇਹਨਾਂ ਨੇ, ਉਹ ਵਾਅਦੇ ਵੀ ਇਹਨਾਂ ਦੇ ਅਧੂਰੇ ਦੇ ਅਧੂਰੇ ਨੇ।
ਜਿਹਨਾਂ 'ਤੇ ਇਹ ਪੂਰਾ ਨਹੀਂ ਉਤਰ ਸਕੇ। ਇਸ ਕਰਕੇ ਮੇਰੀ ਤਾਂ ਜ਼ਮੀਰ ਜਾਗਦੀ ਆ, ਮੈਂ ਇਸ ਕਰਕੇ ਇਹਨਾਂ ਦਾ ਸਾਥ ਨਹੀਂ ਦੇ ਸਕਿਆ, ਕਿਉਂਕਿ ਲੋਕ ਸਾਨੂੰ ਪੁੱਛਦੇ ਨੇ ਵੀ ਤੁਸੀਂ ਸਾਡੇ ਲਈ ਪਾਪ ਖੱਟਿਆ। ਪਾਪ ਇਸ ਕਰਕੇ ਕਹਿੰਦੇ ਨੇ ਵੀ ਇਹੋ ਜਿਹੀ ਮਾੜੀ ਸਰਕਾਰ ਸਾਡੇ ਲਈ ਚੁਣਤੀ ਤੁਸੀਂ, ਤੁਸੀਂ ਸਾਡੇ ਇਹਨਾਂ ਸਰਕਾਰਾਂ ਲਈ ਕੰਮ ਕੀਤਾ, ਸਾਡੇ ਤੋਂ ਇਸ ਕਰਕੇ ਤੁਸੀਂ ਵੋਟਾਂ ਮੰਗੀਆਂ, ਸਾਡੇ ਤੋਂ ਫਾਰਮਾਂ 'ਤੇ ਸਾਈਨ ਕਰਵਾਏ, ਉਹ ਇਹਨਾਂ ਦੀਆਂ ਸ਼ਰਤਾਂ ਨਹੀਂ ਪੂਰੀਆਂ ਹੋਈਆਂ। ਇਸ ਕਰਕੇ ਸਾਨੂੰ ਵੀ ਸ਼ਰਮਿੰਦੇ ਹੋਣਾ ਪੈਂਦਾ। ਇਸ ਕਰਕੇ ਵੀ ਸਾਨੂੰ ਤਾਂ ਛੱਡਣਾ ਹੀ ਮੁਨਾਸਿਬ ਸਮਝਿਆ। ਬਹੁਤ ਬੰਦੇ ਨੇ ਬੜੇ ਵਿਚਾਰੇ ਜਿਨ੍ਹਾਂ ਨੇ ਜਾਨ ਦਿਨ ਰਾਤ ਲਾਤੀ ਸੀਗੀ ਪਾਰਟੀ ਲਈ, ਸਰਕਾਰ ਲਿਆਉਣ ਲਈ। ਹੁਣ ਉਹ ਆਪਣੇ ਮੂੰਹ 'ਤੇ ਆਪ ਹੀ ਚਪੇੜਾਂ ਮਾਰ ਰਹੇ ਨੇ ਵਿਚਾਰੇ, ਆਪ ਹੀ ਪਛਤਾ ਰਹੇ ਨੇ, ਕਹਿੰਦੇ ਵੀ ਸਾਡੇ ਤੋਂ ਗਲਤੀ ਹੋ ਗਈ।
ਸਰਕਾਰ ਬਣਨ ਤੋਂ ਬਾਅਦ ਦੂਜੀ ਪਾਰਟੀ ਦੇ ਅਕਸਰ ਲੋਕ ਸਰਕਾਰ ਦੇ ਵਿੱਚ ਆਉਂਦੇ ਹੁੰਦੇ ਆ ਸਹੂਲਤਾਂ ਲੈਣ ਲਈ। ਤੁਸੀਂ ਸਰਕਾਰ ਬਣਨ ਤੱਕ ਸਰਕਾਰ ਦੇ ਨਾਲ ਸੀ, ਬਣਨ ਤੋਂ ਬਾਅਦ ਬਾਹਰ ਨੂੰ ਆ ਗਏ। ਇਸ ਚੀਜ਼ ਤੇ ਕੀ ਇੱਦਾਂ ਦਾ ਮਸਲਾ ਹੋ ਗਿਆ ਸੀ ਕਿ ਬਾਹਰ ਨੂੰ ਆਉਣਾ ਪਿਆ?
ਦੇਖੋ, ਮੈਨੂੰ ਕੋਈ ਲਾਲਚ ਨਹੀਂ ਹੈ, ਮੈਨੂੰ ਆਪਣੇ ਦੇਸ਼ ਨਾਲ, ਆਪਣੇ ਪੰਜਾਬ ਨਾਲ ਪਿਆਰ ਆ। ਮੈਂ ਇਹ ਦੇਖਦਾ ਵੀ ਲੋਕਾਂ ਨੂੰ ਹਜੇ ਤੱਕ ਵੀ 1000 ਰੁਪਈਆ ਦੇ ਕੇ ਉਲਝਾਇਆ ਜਾ ਰਿਹਾ, ਲਾਲਚ ਦਿੱਤਾ ਜਾ ਰਿਹਾ, ਤੁਹਾਨੂੰ ਮੁਫਤ ਬਿਜਲੀ ਦੇ ਦੇ ਦਿਆਂਗੇ ਜੀ। ਉਹ ਜਿਹੜਾ ਤੁਸੀਂ ਮੁਫਤ ਦਿਓਗੇ, ਉਹ ਤੁਸੀਂ ਘਰੋਂ ਥੋੜ੍ਹੀ ਦਓਗੇ, ਉਹ ਸਾਡੀ ਖੱਲ ਲਾਹ ਕੇ ਸਾਨੂੰ ਹੀ ਦੇਣੀ ਆ। ਤੁਸੀਂ ਸਾਡੀ ਖੱਲ ਲਾਹ ਕੇ ਸਾਡੇ ਕੰਬਲ ਬਣਾਉਣੇ ਆ ਉਹ ਚੀਜ਼ ਦੇ।
ਕੇਜਰੀਵਾਲ ਸਾਹਿਬ ਤਾਂ ਕਹਿੰਦੇ ਆ ਕਿ ਜੇ ਇੱਕ ਪੋਲੀਟੀਸ਼ੀਅਨ ਨੂੰ ਮੁਫਤ ਦੀਆਂ ਸਹੂਲਤਾਂ ਮਿਲ ਸਕਦੀਆਂ ਨੇ ਤੇ ਫਿਰ ਆਮ ਜਨਤਾ ਨੂੰ ਅਸੀਂ ਕਿਉਂ ਨਾ ਦਈਏ?
ਦੇਖੋ, ਜਿਹੜੀਆਂ ਪੋਲੀਟੀਸ਼ੀਅਨਾਂ ਨੂੰ ਮੁਫਤ ਸਹੂਲਤਾਂ ਦਿੱਤੀਆਂ ਨੇ, ਉਹ ਵੀ ਬਹੁਤ ਗਲਤ ਆ। ਉਹ ਥੋੜ੍ਹੇ ਜਿਹਾ ਖਰਚਾ ਹੁੰਦਾ ਉਹਦੇ 'ਤੇ। ਜੇ ਅਸੀਂ ਹੁਣ ਹਰ ਇੱਕ ਬੰਦੇ ਨੂੰ ਜੇ ਦੇਖੋ, ਦੋ ਚੀਜ਼ਾਂ ਜ਼ਰੂਰੀ ਨੇ ਸਾਡੇ ਲਈ, ਸਿਹਤ ਔਰ ਐਜੂਕੇਸ਼ਨ। ਤੁਸੀਂ ਇਹ ਦੋ ਚੀਜ਼ਾਂ ਫ੍ਰੀ ਦੇ ਦਿਓ, ਬਾਕੀ ਚੀਜ਼ਾਂ ਤਾਂ ਤੁਸੀਂ ਲੋਕਾਂ ਨੂੰ ਦੇ, ਬਾਕੀ ਲੋਕ ਪੇ ਕਰ ਸਕਦੇ ਨੇ। ਲੋਕ ਕਿਸੇ ਨੇ ਨਹੀਂ ਮੰਗ ਕੀਤੀ, ਜਾਂ ਤਾਂ ਦੱਸੋ ਕਿਸੇ ਨੇ ਮੰਗ ਕੀਤੀ ਹੈ ਵੀ ਸਾਨੂੰ ਫ੍ਰੀ ਚੀਜ਼ਾਂ ਦਿਓ।
ਇਹ ਦੋ ਚੀਜ਼ ਤੇ ਸਿਹਤ ਤੇ ਐਜੂਕੇਸ਼ਨ ਲਈ ਤਾਂ ਆਮ ਆਦਮੀ ਪਾਰਟੀ ਬਹੁਤ ਵਧੀਆ ਉਪਰਾਲੇ ਕਰ ਰਹੀ ਹੈ। ਇੰਨੇ ਮੁਹੱਲਾ ਕਲੀਨਿਕ ਖੁੱਲ੍ਹ ਗਏ, 500 ਪਲੱਸ ਮੁਹੱਲਾ ਕਲੀਨਿਕ ਖੁੱਲ੍ਹ ਗਏ, ਸਕੂਲ ਆਫ ਐਮੀਨੈਂਸ ਬਣਾ ਰਹੇ ਹੈ, ਤੇ ਉਸ ਚੀਜ਼ ਨੂੰ ਉਸ ਤੋਂ ਬਾਅਦ ਵੀ ਤੁਸੀਂ ਉਹੀ ਮੁੱਦੇ ਲੈ ਕੇ ਆ ਰਹੇ ਹੋ ਆਪਣੇ ਵਾਰਡ ਦੇ ਵਿੱਚ, ਕਿਵੇਂ ਦੇਖਦੇ ਹੋ?
ਤੁਸੀਂ ਮੈਨੂੰ ਕੋਈ ਇੱਕ ਨਵਾਂ ਕਾਲਜ, ਕੋਈ ਨਵਾਂ ਸਕੂਲ, ਕੋਈ ਨਵਾਂ ਹੋਸਪਿਟਲ ਦਿਖਾ ਦਿਓ ਕਿੱਥੇ ਬਣਿਆ ਹੋਵੇ, ਜਾਂ ਕਿਸੇ ਹੋਸਪਿਟਲ ਦੇ ਵਿੱਚ ਨਵਾਂ ਸਮਾਨ ਆਇਆ ਹੋਵੇ, ਜਾਂ ਕਿਸੇ ਹੋਸਪਿਟਲ ਦੇ ਵਿੱਚ ਨਵੀਂ ਭਰਤੀ ਹੋਈ ਹੋਵੇ, ਜਾਂ ਜਿਹੜਾ 550 554 ਕਰੋੜ ਰੁਪਈਆ ਜਿਹੜਾ ਇਹਨਾਂ ਨੇ ਹੈਲਥ ਵਾਸਤੇ ਰੱਖਿਆ ਸੀਗਾ, ਉਹ ਕਿੱਥੇ ਗਿਆ? ਲੋਕ ਸਵਾਲ ਕਰਨਗੇ। ਅਤੇ ਜਿਹੜਾ ਵੀ 650 ਕਰੋੜ ਰੁਪਈਆ ਨਾਲਾ ਸਾਫ਼ ਕਰਨ ਲਈ ਇਹਨਾਂ ਨੇ ਲਿਆ ਸੀਗਾ, ਸੈਂਟਰ ਤੋਂ ਆਇਆ ਸੀਗਾ, ਉਹ 'ਚ ਦੱਸੋ ਵੀ ਨਾਲਾ ਕਿੰਨਾ ਕੁ ਸਾਫ਼ ਹੋਇਆ? ਨਾਲੇ ਦਾ ਪਾਣੀ ਹਜੇ ਵੀ ਗੰਦਾ। ਕੱਲ੍ਹ ਨੂੰ ਸਾਰੇ ਲੋਕ ਜਾ ਰਹੇ ਨੇ ਨਾਲਾ ਬੰਦ ਕਰਨ ਲਈ। ਇਹ ਦੱਸੋ, ਹਵਾ ਪਾਣੀ ਲੋਕਾਂ ਦਾ ਤੁਸੀਂ ਗੰਦਾ ਕਰਤਾ, ਹੋਰ ਤੁਸੀਂ ਦੱਸੋ ਲੋਕਾਂ ਨੂੰ ਕੀ ਦੇਵੋਗੇ ਤੁਸੀਂ? ਮੇਰੀ ਗੱਲ ਸੁਣੋ, ਤੁਸੀਂ ਆਪਣੇ ਸਾਰੇ ਬੋਰਡ ਲਾ ਰਹੇ ਹੋ ਵੀ ਸਾਡੀਆਂ ਇੰਨੀਆਂ ਪ੍ਰਾਪਤੀਆਂ ਨੇ। ਤੁਸੀਂ ਇਹ ਬੋਰਡ ਲਾਇਆ ਵੀ ਸਾਡੇ ਸਰਕਾਰ ਦੇ ਵਿੱਚ ਇੰਨੇ ਗਲਤ ਅਫਸਰ ਨੇ, ਸਾਡੇ ਕਰਪਟ ਅਫਸਰ ਨੇ, ਅਸੀਂ ਇੰਨੇ ਚਿੱਟੇ ਵਾਲੇ ਮਰ ਗਏ, ਇੰਨਾ ਐਕਸੀਡੈਂਟ ਨਾਲ ਮਰ ਗਏ, ਇੰਨੇ ਸਾਡੇ ਜਿਹੜੇ ਲੋਕ ਬੇਰੁਜ਼ਗਾਰ ਹੋਈ ਜਾਂਦੇ ਨੇ, ਇੰਨੇ ਲੋਕ ਸਾਡੇ ਬਾਹਰ ਨੂੰ ਜਾਈ ਜਾ ਰਹੇ ਨੇ ਲੱਖਾਂ ਰੁਪਈਆ ਲਾ ਕੇ, ਅਤੇ ਉਹਨਾਂ ਦੇ ਵਿੱਚ ਕੋਈ ਕਮੀ ਆਈ ਆ? ਤੁਸੀਂ ਉਹਦੇ ਵੀ ਬੋਰਡ ਲਾਓ, ਉਹਦੇ ਬੋਰਡ ਕਿਉਂ ਨਹੀਂ ਲਾ ਰਹੇ? ਤੁਸੀਂ ਇੱਕ ਵੀ ਦੱਸ ਦਿਓ 3 ਸਾਲਾਂ ਦੇ ਵਿੱਚ ਜੇ ਕਿਤੇ ਇੱਕ ਇੱਟ ਵੀ ਲਾਈ ਹੋਵੇ, ਕਿਤੇ ਵੀ ਡਿਵੈਲਪਮੈਂਟ ਕੀਤੀ ਹੋਵੇ। ਆ ਤੁਸੀਂ ਜ਼ਿਆਦਾ ਦੂਰ ਨਾ ਜਾਓ, ਸਾਡੇ ਘਰ ਦੇ ਨਾਲ ਲੇਅਰ ਵੈਲੀ ਬਣੀ ਆ। ਇਹ ਲੇਅਰ ਵੈਲੀ ਬਣਾਈ ਜ਼ਰੂਰ ਸੀਗੀ, ਲੇਕਿਨ ਅਧੂਰੀ ਦੀ ਅਧੂਰੀ 3 ਸਾਲ ਹੋ ਗਏ, ਉੱਥੇ ਦੀ ਉੱਦਾਂ ਹੀ ਪਈ ਆ। ਉੱਥੇ ਜੇ ਤੁਸੀਂ ਦੇਖਣੀ ਆ, ਤੁਸੀਂ ਦੇਖ ਨਹੀਂ ਸਕਦੇ, ਉੱਥੇ ਸਿਰ 'ਚ ਮਿੱਟੀ ਪੈਂਦੀ ਆ ਉੱਡ ਉੱਡ ਕੇ, ਇੰਨਾ ਬੁਰਾ ਹਾਲ ਆ, ਉੱਥੇ ਬੰਦਾ ਪਹੁੰਚ ਹੀ ਨਹੀਂ ਸਕਦਾ, ਸੜਕ ਸਾਰੀ ਟੁੱਟੀ ਪਈ ਆ, ਬੁਰਾ ਹਾਲ ਆ। ਅਤੇ ਲੋਕਾਂ ਨੂੰ ਵੀ ਕੋਈ ਸਹੂਲਤਾਂ ਨਹੀਂ ਮਿਲਦੀਆਂ। ਪੀਣ ਵਾਲਾ ਪਾਣੀ ਹਜੇ ਤੱਕ ਦੱਸੋ ਤੁਸੀਂ, ਪਹਿਲਾਂ ਤਾਂ ਤੁਸੀਂ ਕਨੈਕਸ਼ਨ ਲੈਂਦੇ ਹੋ, ਫਿਰ ਤੁਸੀਂ ਉਹ 'ਤੇ ਮੋਟਰ ਲਵਾਉਂਦੇ ਹੋ ਪਾਣੀ ਲੈਣ ਲਈ, ਫਿਰ ਤੁਸੀਂ ਉਸ ਪਾਣੀ ਨੂੰ ਪੀਣ ਲਈ ਆਪਣੇ ਘਰੇ ਤੁਸੀਂ ਵਾਟਰ ਫਿਲਟਰ ਲਵਾਉਂਦੇ ਹੋ। ਖਰਚਾ ਤਾਂ ਤੁਸੀਂ ਆਪ ਬੰਦਾ ਕਰ ਰਿਹਾ, ਖੁਦ ਕਰ ਰਿਹਾ। ਸਿਰਫ ਪਾਣੀ ਦੀ ਗੱਲ ਕਰ ਰਿਹਾ ਮੈਂ ਹਜੇ। ਅਤੇ ਹੁਣ ਇੰਨਾ ਤਾਂ ਲੋਕਾਂ ਕੋਲੇ ਹੈ ਨਹੀਂ ਪੈਸਾ ਵੀ ਆਕਸੀਜਨ ਲੈਣ ਲਈ ਵੀ ਉਹ ਆਪਣੀਆਂ ਮਸ਼ੀਨਾਂ ਲਾ ਲੈਣ। ਤੁਸੀਂ ਕਦੇ ਫੋਗਿੰਗ ਕਰਵਾਈ? ਤੁਸੀਂ ਕਦੇ ਕਿਸੇ ਮੁਹੱਲਿਆਂ ਦੇ ਵਿੱਚ ਸਫਾਈ ਕਰਵਾਈ? ਸਾਰਾ ਦੇਖ ਲਓ, ਆਲੇ ਦੁਆਲੇ ਬੁਰਾ ਹਾਲ ਆ ਸਾਰੇ ਵਾਰਡ ਦੇ ਵਿੱਚ, ਕਿਤੋਂ ਸੜਕਾਂ ਤੋਂ ਨਾ ਮਿੱਟੀ ਉੱਡਦੀ ਹੋਵੇ ਤਾਂ ਤੁਸੀਂ ਦੱਸੋ।
ਸੋ ਇਹ ਸੀਗੇ ਸਾਡੇ ਨਾਲ ਪਵਨ ਸ਼ਰਮਾ ਜੀ, ਜਿਨ੍ਹਾਂ ਨੇ ਬੜੇ ਹੀ ਬੇਬਾਕੀ ਨਾਲ ਆਪਣੇ ਮੁੱਦੇ ਰੱਖੇ ਵਾਰਡ ਦੇ, ਤੇ ਜਿਹੜੇ ਜਿਹੜੇ ਕੰਮ ਇਹਨਾਂ ਦੇ ਵਾਰਡ 'ਚ ਨਹੀਂ ਹੋ ਰਹੇ, ਉਸ ਚੀਜ਼ ਨੂੰ ਵੀ ਇਹਨਾਂ ਨੇ ਬਹੁਤ ਹੀ ਅੱਗੇ ਵੱਧ ਚੜ੍ਹ ਕੇ ਚੱਕਿਆ ਤੇ ਕਹਿ ਰਹੇ ਆ ਕਿ ਲੋਕਾਂ ਦਾ ਵੀ ਭਰਵਾਂ ਹੁੰਗਾਰਾ ਮਿਲ ਰਿਹਾ। ਇਹ ਤਾਂ ਦੇਖਦੇ ਆ ਵੋਟਾਂ ਦੇ ਵਿੱਚ ਪਤਾ ਲੱਗੂ ਕਿ ਇਹਨਾਂ ਦਾ ਸਾਥ ਲੋਕੀ ਦੇ ਰਹੇ ਆ ਕਿ ਨਹੀਂ ਦੇ ਰਹੇ ਆ। ਮਿਲਦੇ ਆ ਅਗਲੇ ਵੀਡੀਓ ਦੇ ਵਿੱਚ ਅਗਲੇ ਗੈਸਟ ਨਾਲ, ਤਦ ਤੱਕ ਲਈ ਦੇਖਦੇ ਰਹੋ khabar daily plus.